ਸਤਿ ਸ੍ਰੀ ਅਕਾਲ ਜੀ, Shiv Dhaliwal Vloggers ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਿਸਾਨੀ ਸੰਘਰਸ਼ ਦਾ ਇੱਕ ਹਿੱਸਾ ਬਣਨ ਜਾ ਰਹੇ ਹਾਂ ਜੀ। ਇਹ ਬਲੌਗ ਪਾਉਣ ਦਾ ਇਹੀ ਇੱਕ ਮਕਸਦ ਹੈ। ਜਿੱਥੇ ਵੀ ਆਪਣੇ ਕਿਸਾਨ ਵੀਰ ਦਿੱਲੀ ਧਰਨੇ ਦੇ ਉੱਤੇ ਬੈਠੇ ਹੈ ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ, ਜੋ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਨੇ ਕਿਸਾਨਾਂ ਦੇ ਵਿਰੋਧ ਦੇ ਵਿੱਚ, ਉਹ ਸਾਨੂੰ ਬਿਲਕੁਲ ਪਸੰਦ ਨਹੀਂ। ਸੋ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਔਰ ਅਸੀਂ ਇੱਥੇ ਫਿਲੀਪੀਨਸ ਮਨੀਲਾ ਤੋਂ ਇਸ ਦਾ ਇੱਕ ਹਿੱਸਾ ਬਣਨ ਵਾਸਤੇ ਜਾ ਰਹੇ ਹਾਂ। ਜਾਗਦੀਆਂ ਜ਼ਮੀਰਾਂ ਨੂੰ ਸੱਦਿਆਂ ਦੀ ਲੋੜ ਨਹੀਂ। ਜੋ ਵੀ ਜਿੱਥੇ ਵੀ ਜਿਸ ਤਰ੍ਹਾਂ ਵੀ ਆਪਦਾ ਇੱਕ ਯੋਗਦਾਨ ਪਾ ਸਕਦਾ ਹੈ, ਉਸ ਨੂੰ ਸਲਾਮ ਹੈ। ਸੋ ਅਸੀਂ ਵੀ ਇੱਕ ਛੋਟੀ ਜਿਹੀ ਆਪਦੀ ਕੋਸ਼ਿਸ਼ ਕੀਤੀ ਹੈ ਉਸ ਸੰਘਰਸ਼ ਦਾ ਇੱਕ ਹਿੱਸਾ ਬਣਨ ਵਾਸਤੇ। ਸੋ ਰਿਕੁਐਸਟ ਹੈ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਰੋਕ ਲੈ ਸਾਲਿਆ। ਹੁਣ ਭੈਣ ਚੋਦ ਕਰ ਲੈ।
ਉਹ ਚਾਹ ਪੀਂਦੇ ਸੀ।
ਬਾਕੀ ਕਹਿੰਦੇ ਵਿਊ ਬੜਾ ਘੈਂਟ ਆਤਾ ਹੈ। ਹਮੇ ਦੇਖੀ ਤੂੰ, ਮੈਂ ਤਾਂ ਸਾਹਮਣੇ ਦੇਖਦਾ, ਮੇਰੇ ਨਾਲ ਵਿੱਚ ਸ਼ੱਕ।
Thank you, thank you. Road ਵੀ ਇੱਥੇ ਤਾਂ ਹੀ ਹਿਸਾਬ ਨਾਲ ਬਾਹਰ ਖੁੱਲਾ ਨਹੀਂ ਹੋਣਾ ਵੀ।
ਕਿਸਾਨਾਂ ਨੂੰ ਉਹਨਾਂ ਦੇ ਹੱਕ ਛੇਤੀ ਤੋਂ ਛੇਤੀ ਪ੍ਰਾਪਤ ਹੋਣ ਤੇ ਮੋਦੀ ਸਰਕਾਰ ਦਾ ਹੰਕਾਰ ਟੁੱਟੇ ਅਤੇ ਸਾਰੇ ਸਾਡੇ ਬਜ਼ੁਰਗ, ਮਾਵਾਂ, ਭੈਣ, ਭਰਾ, ਬੱਚੇ ਆਪਦੇ ਘਰਾਂ ਨੂੰ ਸੁੱਖੀ ਸਾਂਦੀ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਅਮਰੀਕ ਸਿੰਘ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਗੇ ਸਾਡੇ ਅਮਰੀਕ ਸਿੰਘ ਜੀ ਇਸ ਬਾਰੇ ਆਪਣੀਆਂ ਕੁਝ ਲਾਈਨਾਂ ਸਮਰਪਿਤ ਕਰਨਗੇ।
ਅਮਰੀਕ ਸਿੰਘ ਜੀ। ਸੰਤਾਂ ਦੇ ਹੱਥ ਵਿੱਚ ਫੜਿਆ ਤੀਰ ਦੇ ਵਰਗਾ ਨੀ, ਧੱਕੇ ਨਾਲ ਜਿਹਨੂੰ ਦੱਬ ਲਾਉਂਦੇ ਕਸ਼ਮੀਰ ਦੇ ਵਰਗਾ ਨੀ। ਘਰ ਘਰ ਸਵਾਲਿਆ ਮਰਦਾਂ ਦਾ, ਉਹ ਘਰ ਘਰ ਸਵਾਲਿਆ ਮਰਦਾਂ ਦਾ ਪੰਜਾਬ ਕਹਿੰਦੇ ਨੇ। ਮੈਂ ਗਿਣ ਗਿਣ ਕੇ ਲੈਣਾ ਬਦਲੇ, ਮੈਨੂੰ ਪੰਜਾਬ। ਅਸੀਂ ਇਹਨਾਂ ਵਿਦੇਸ਼ਾਂ ਦੇ ਹਕੂਮਤਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਸਤਿਕਾਰ ਦਿੱਤਾ। ਪਰ ਜੇ ਇਹ ਤਿੰਨ ਬਿੱਲ ਜੋ ਪਾਸ ਕੀਤੇ ਨੇ ਗਵਰਨਮੈਂਟ ਨੇ, ਇਹਨਾਂ ਨੂੰ ਡੈਮੋਕ੍ਰੈਟਿਕ ਵੇ ਨਾਲ ਦੇਖਿਆ ਜਾਵੇ ਤਾਂ ਡੈਮੋਕ੍ਰੇਸੀ ਇਹਨਾਂ ਦੇ ਨੇੜੇ ਤੇੜੇ ਵੀ ਕਿਤੇ ਦਿਖਾਈ ਨਹੀਂ ਦਿੰਦੀ। ਇਸ ਕਰਕੇ ਅਸੀਂ ਜੋ ਕਿਸਾਨ ਹਿਤੈਸ਼ੀ ਬਿੱਲ ਦੱਸਦੀਆਂ ਸਰਕਾਰਾਂ, ਅਸਲ ਦੇ ਵਿੱਚ ਇਹ ਕਿਸਾਨ ਵਿਰੋਧੀ ਬਿੱਲ ਨੇ। ਵੀਰੋ, ਇਹ ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ, ਇਹ ਸੰਘਰਸ਼ ਜੋ ਵੀ ਇਨਸਾਨ ਆਪਣੇ ਪੇਟ ਭਰਨ ਦੀ ਖਾਤਰ ਅਨਾਜ ਖਾਂਦਾ, ਹਰ ਇੱਕ ਬੰਦੇ ਨਾਲ ਜੁੜਿਆ ਹੋਇਆ ਸੰਘਰਸ਼ ਹੈ। ਇਸ ਲਈ ਅਸੀਂ ਕਹਿੰਦੇ ਹਾਂ ਕਿ ਸਾਰੀ ਦੁਨੀਆ, ਸਾਰੀ ਕਮਿਊਨਿਟੀ ਇਸ ਦਾ ਸਾਥ ਦੇਣ। ਸੋ ਇਸ ਲਈ ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਇਹਨਾਂ ਬਿੱਲਾਂ ਦਾ। ਸੋ ਗਵਰਨਮੈਂਟ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਕਿਸਾਨ ਵਿਰੋਧੀ ਬਿੱਲ ਛੇਤੀ ਤੋਂ ਛੇਤੀ ਵਾਪਸ ਲੈਣ ਅਤੇ ਕਿਸਾਨ ਜੋ ਇੰਨੀ ਠੰਡ ਦੇ ਵਿੱਚ ਆਪਣੀਆਂ ਜਾਨਾਂ ਦੀ ਨਾ ਪਰਵਾਹ ਕਰਦੇ ਹੋਏ ਬਾਰਡਰਾਂ ਦੇ ਉੱਤੇ ਬੈਠੇ ਨੇ, ਉਹ ਵੀ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਮੁੜਨ। ਸੋ ਜੇ ਦਿੱਲੀ ਦੀ ਗੱਲ ਕਰੀਏ, ਦਿੱਲੀ ਨੇ ਪੰਜਾਬ ਦੇ ਨਾਲ ਪਹਿਲਾਂ ਤੋਂ ਬਹੁਤ ਬਦਸਲੂਕੀਆਂ ਕੀਤੀਆਂ ਨੇ। ਸੋ ਦਿੱਲੀ ਨੂੰ ਦੋ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕਿਹਨਾਂ ਦੇ ਵਾਰਸ ਹਾਂ, ਸਾਡੀ ਪਛਾਣ ਦਿੱਲੀ ਨੂੰ ਪਹਿਲਾਂ ਵੀ ਹੋਵੇਗੀ, ਅੱਜ ਵੀ ਦੱਸਣਾ ਚਾਹੁੰਦੇ ਹਾਂ। ਅਸੀਂ ਵਾਰਸ ਹਾਂ ਨਲੂਏ ਦਲੇਰ ਦੇ, ਨੀ ਪਾੜ ਤੇ ਜਬਾੜੇ ਚੀਨੇ ਸ਼ੇਰ ਦੇ। ਅਸੀਂ ਵਾਰਸ ਹਾਂ ਨਲੂਏ ਦਲੇਰ ਦੇ, ਉਹ ਪਾੜ ਤੇ ਜਬਾੜੇ ਚੀਰੇ ਸ਼ੇਰ ਦੇ। ਉਹ ਦੱਸ ਸਾਡੇ ਮੂਹਰੇ ਤੇਰੀ ਕੀ ਔਕਾਤ ਦਿੱਲੀਏ, ਨੀ ਤੈਨੂੰ ਛੱਡਾਂਗੇ। ਉਹ ਛੱਡਾਂਗੇ ਚੜ੍ਹਾ ਕੇ ਹੁਣ ਤਾਪ ਦਿੱਲੀਏ, ਨੀ ਅਸੀਂ ਛੱਡਾਂਗੇ। ਉਹ ਤੈਨੂੰ ਛੱਡਾਂਗੇ ਚੜ੍ਹਾ ਕੇ ਹੁਣ ਤਾਪ ਦਿੱਲੀਏ, ਨੀ ਅਸੀਂ ਛੱਡਾਂਗੇ। ਸੋ ਦਿੱਲੀ ਜੋ ਕਿਸਾਨਾਂ ਦੀ ਵਿਰੋਧੀ ਹੈ, ਉਸ ਦਿੱਲੀ ਤਖਤ ਨੂੰ, ਇੰਡੀਆ ਸਟੇਟ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਿੰਘਾਂ ਨੇ ਪੁਰਾਣੇ ਸਮੇਂ ਦੇ ਵਿੱਚ ਅੱਜ ਤੋਂ ਪਹਿਲਾਂ 19 ਵਾਰ ਦਿੱਲੀ ਨੂੰ ਆਪਣੇ ਪੈਰਾਂ ਦੇ ਵਿੱਚ ਬਿੱਲੀ ਵਾਂਗ ਬਿਠਾਇਆ ਤੇ 20ਵੀਂ ਵਾਰ ਵੀ ਕੋਈ ਉਹ ਦਿਨ ਦੂਰ ਨਹੀਂ ਜੋ ਦਿੱਲੀ ਨੂੰ ਫੇਰ ਸਿੰਘਾਂ ਦੇ ਪੈਰਾਂ ਵਿੱਚ ਝੁਕਣਾ ਪਊਗਾ। ਜੇ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਬਾਬਾ ਬਘੇਲ ਸਿੰਘ ਹੋਰੀਂ, ਬਾਬਾ ਜੱਸਾ ਸਿੰਘ ਰਾਮੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਕਿੰਨੇ ਸਿੰਘਾਂ ਦੀ ਗੱਲ ਕਰੀਏ ਜਿਨ੍ਹਾਂ ਨੇ ਦਿੱਲੀ ਨੂੰ ਆਪਣੇ ਪੈਰਾਂ ਦੇ ਵਿੱਚ ਝੁਕਾਇਆ ਅਤੇ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਨੇ। ਸੋ ਦਿੱਲੀ ਨੂੰ ਸਮਝ ਲੈਣਾ ਚਾਹੀਦਾ ਕਿ ਇਹਨਾਂ ਕਿਸਾਨੀ ਵਿਰੋਧੀ ਬਿੱਲਾਂ ਨੂੰ ਛੇਤੀ ਤੋਂ ਛੇਤੀ ਵਾਪਸ ਕਰੇ ਅਤੇ ਕਿਸਾਨਾਂ ਦੇ ਹੱਕ ਵਿੱਚ ਆਪਣਾ ਫੈਸਲਾ ਦੇਵੇ, ਨਹੀਂ ਤਾਂ ਇਹਦਾ ਨਤੀਜਾ ਦਿੱਲੀ ਨੂੰ ਬਹੁਤ ਬੁਰਾ ਭੁਗਤਣਾ ਪੈ ਸਕਦਾ ਹੈ। ਸੋ ਅਸੀਂ ਕਿਸਾਨ ਜਥੇਬੰਦੀਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਗੇ ਲੱਗ ਕੇ ਇਸ ਘੋਲ ਨੂੰ ਵਧੀਆ ਸੇਧ ਦਿੱਤੀ ਹੈ। ਸੋ ਜਿੰਨੇ ਵੀ ਜਥੇਬੰਦੀਆਂ ਦੇ ਲੀਡਰ ਨੇ, ਸਾਰੇ ਸਤਿਕਾਰਯੋਗ ਨੇ, ਸਾਰੇ ਲੀਡਰ ਸਤਿਕਾਰਯੋਗ ਨੇ, ਵਧੀਆ ਅਗਵਾਈ ਕਰ ਰਹੇ ਨੇ। ਸੋ ਉਮਰਾਂ ਦੇ ਵਿੱਚ ਵੀ ਬਹੁਤ ਸਿਆਣੇ ਨੇ, ਤਜਰਬੇ ਦੇ ਵਿੱਚ ਵੀ ਬਹੁਤ ਸਮਝਦਾਰ ਸਿਆਣੇ ਨੇ। ਸੋ ਫਿਰ ਵੀ ਅਸੀਂ ਕੁਝ ਸਮਝਾ ਤਾਂ ਨਹੀਂ ਸਕਦੇ ਉਹਨਾਂ ਨੂੰ, ਆਪਣੀ ਤੁੱਛ ਬੁੱਧੀ ਦੇ ਅਨੁਸਾਰ ਕਹਿਣਾ ਚਾਹਾਂਗੇ ਕਿ ਜਿੰਨੇ ਵੀ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਨੌਜਵਾਨੀ ਤਬਕਾ ਜੁੜਿਆ ਹੋਇਆ ਤੁਹਾਡੇ ਨਾਲ, ਜੋ ਵੀ ਕਮਿਊਨਿਟੀਆਂ ਜੁੜੀਆਂ ਹੋਈਆਂ ਨੇ, ਸਭ ਨੂੰ ਨਾਲ ਲੈ ਕੇ ਚੱਲੋ। ਇਸ ਸੰਘਰਸ਼ ਦੇ ਵਿੱਚ ਜਿੰਨੀ ਆਪਣੀ ਵੱਧ ਗਿਣਤੀ ਹੋਊਗੀ, ਓਨਾ ਸਰਕਾਰ ਨੂੰ ਆਪਣੇ ਅੱਗੇ ਝੁਕਣਾ ਪੈਣਾ। ਸੋ ਜੇ ਗੱਲ ਕਰੀਏ ਨਵੀਂ ਜਨਰੇਸ਼ਨ ਦੀ, ਸੋ ਜਿਵੇਂ ਬਾਈ ਲੱਖੇ ਸਿਧਾਣੇ ਹੋਣੀਂ ਨਵੀਂ ਜਵਾਨੀ ਦੀ ਵਧੀਆ ਅਗਵਾਈ ਕਰ ਰਹੇ ਨੇ, ਉਹਨਾਂ ਨੇ ਪੰਜਾਬ ਦੇ ਵਿੱਚੋਂ ਨੌਜਵਾਨਾਂ ਦੇ ਅੱਗੇ ਲੱਗ ਕੇ ਨੌਜਵਾਨਾਂ ਨੂੰ ਵਧੀਆ ਸੇਧ ਦਿੱਤੀ ਹੈ ਤੇ ਉਹਨਾਂ ਨੂੰ ਉਤਸ਼ਾਹਿਤ ਕਰਕੇ ਬਾਰਡਰਾਂ ਤੱਕ, ਦਿੱਲੀ ਦੇ ਤਖਤ ਦੇ ਬਾਰਡਰਾਂ ਤੱਕ ਪਹੁੰਚਾਇਆ ਹੈਗਾ। ਸੋ ਲੱਖੇ ਬਾਈ ਨੂੰ ਅਸੀਂ ਪਹਿਲਾਂ ਤੋਂ ਚੰਗੀ ਤਰ੍ਹਾਂ ਜਾਣਦੇ ਹਾਂ ਕਿਉਂਕਿ ਸਾਡੇ ਪਿੰਡਾਂ ਦੇ ਗੁਆਂਢੀ ਆ। ਜੇ ਗੱਲ ਕਰੀਏ ਬਾਈ ਦੀਪ ਸਿੱਧੂ ਦੀ, ਦੀਪ ਸਿੱਧੂ ਇੱਕ ਉਹ ਇਨਸਾਨ ਆ ਜਿਸ ਨੇ ਆਪਣੇ ਕੈਰੀਅਰ ਦੀ ਪਰਵਾਹ ਨਾ ਕਰਦੇ ਹੋਏ ਇਸ ਸੰਘਰਸ਼ ਦਾ ਇੱਕ ਹਿੱਸਾ ਬਣਿਆ। ਇਸ ਜੰਗ ਦੇ ਵਿੱਚ ਕੁੱਦਿਆ ਬਾਈ ਦੀਪ ਸਿੱਧੂ। ਸੋ ਉਸ ਬਾਈ ਨੇ ਆਪਣੇ ਕੈਰੀਅਰ ਦੀ ਕੋਈ ਪਰਵਾਹ ਨਹੀਂ ਕੀਤੀ। ਜੇ ਦੇਖਿਆ ਜਾਵੇ ਤਾਂ ਫਿਲਮੀ ਕੈਰੀਅਰ ਵੀ ਉਹਦਾ ਬਹੁਤ ਵਧੀਆ ਸੀ। ਸੋ ਵਕਾਲਤ ਵੀ ਕਰ ਰਿਹਾ ਬਾਈ ਮਹਾਰਾਸ਼ਟਰ ਦੇ ਵਿੱਚ। ਉਹਦਾ ਕੈਰੀਅਰ ਬਹੁਤ ਵਧੀਆ ਸੀ। ਆਪਣਾ ਕੈਰੀਅਰ ਦਾਅ ਤੇ ਲਾ ਕੇ ਉਸ ਬੰਦੇ ਨੇ ਇਸ ਸੰਘਰਸ਼ ਦਾ ਸਾਥ ਦਿੱਤਾ। ਸੋ ਇੰਟਰਨੈਸ਼ਨਲ ਸੋਚ ਵੀ ਉਸ ਬੰਦੇ ਨੂੰ ਬਹੁਤ ਆ, ਵਧੀਆ ਪੜ੍ਹਿਆ ਲਿਖਿਆ ਇਨਸਾਨ ਆ। ਸੋ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਵੀਰਾਂ ਦਾ ਸਹਿਯੋਗ ਵੀ ਲਓ, ਇਹਨਾਂ ਨੂੰ ਸਟੇਜਾਂ ਤੇ ਬੋਲਣ ਦਾ ਮੌਕਾ ਵੀ ਦਿਓ। ਜਾਂ ਤੁਸੀਂ ਸਰਕਾਰ ਦੇ ਮੰਤਰੀਆਂ ਸੰਤਰੀਆਂ ਨਾਲ ਮੀਟਿੰਗਾਂ ਕਰਦੇ ਹੋ ਤਾਂ ਇਹਨਾਂ ਵੀਰਾਂ ਦੇ ਨਾਲ ਵੀ ਮੀਟਿੰਗਾਂ ਜ਼ਰੂਰ ਕਰੋ, ਕਿਉਂਕਿ ਇਹਨਾਂ ਦੀ ਨਵੀਂ ਸੋਚ ਹੈ। ਨਵੀਂ ਸੋਚ ਵੀ ਤੁਹਾਨੂੰ ਕੋਈ ਵਧੀਆ ਸੇਧ ਦੇ ਸਕਦੀ ਹੈ। ਤੁਹਾਡੇ ਪੁਰਾਣੇ ਤਜਰਬੇ ਨੇ, ਇਹਨਾਂ ਦੀਆਂ ਨਵੀਆਂ ਸੋਚਾਂ ਨੇ, ਸੋ ਦੋਨਾਂ ਦਾ ਰਲ ਕੇ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਸਕਦੀ ਹੈ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਰਾਂ ਨੂੰ ਸਹਿਯੋਗ ਦਿਓ, ਇਹਨਾਂ ਦੇ ਨਾਲ ਵੀ ਮੀਟਿੰਗਾਂ ਕਰੋ, ਆਉਣ ਵਾਲੇ ਸਮੇਂ ਬਾਰੇ ਵਿਚਾਰ ਵਟਾਂਦਰੇ ਕਰੋ, ਤਾਂ ਜੋ ਇਸ ਦੁਨੀਆ ਦੇ ਸੰਘਰਸ਼ ਨੂੰ ਵਧੀਆ ਸੇਧ ਮਿਲ ਸਕੇ। ਸੋ ਲਾਸਟ ਦੇ ਵਿੱਚ ਦੋ ਲਾਈਨਾਂ ਦੇ ਵਿੱਚ ਦਿੱਲੀ ਨੂੰ ਫਿਰ ਸਮਝਾਉਣਾ ਚਾਹੂੰਗਾ ਕਿ ਸਮਝ ਜਾ ਜੇ ਟਾਈਮ, ਜੇ ਟਾਈਮ ਲੰਘ ਗਿਆ ਤਾਂ ਬਹੁਤ ਪਛਤਾਉਣਾ ਪਊਗਾ। ਸੁੱਤੇ ਪਏ ਸ਼ੇਰ ਨਾ ਜਗਾਈਏ ਬਿੱਲੀਏ, ਸੁੱਤੇ ਪਏ ਸ਼ੇਰ ਨਾ ਜਗਾਈਏ ਬਿੱਲੀਏ, ਲੰਘ ਜਾਈਏ ਕੋਲ ਦੀ ਦੱਬੇ ਜੇ ਪੈਰ ਨਾ। ਉੱਠ ਪਏ ਤਾਂ ਬਹੁਤੀ ਚੀਰ ਫਾੜ ਹੋਊਗੀ, ਉੱਠ ਪਏ ਤਾਂ ਬਹੁਤੀ ਚੀਰ ਫਾੜ ਹੋਊਗੀ। ਸਦੀਆਂ ਤੋਂ ਕਦੇ ਅਸੀਂ ਭੁੱਲੇ ਵੈਰ ਨਾ। ਦੱਸੇ ਤੂੰ ਨਸ਼ੇੜੀ ਸਾਡੀ ਨੀ ਜਵਾਨੀ ਨੂੰ, ਦੱਸੇ ਤੂੰ ਨਸ਼ੇੜੀ ਸਾਡੀ ਨੀ ਜਵਾਨੀ ਨੂੰ। ਫੰਨੀਅਰ ਕਾਲੇ ਇਹ ਗਵਾਉਂਦੇ ਜ਼ਹਿਰ ਨਾ, ਫੰਨੀਅਰ ਕਾਲੇ ਇਹ ਗਵਾਉਂਦੇ ਜ਼ਹਿਰ ਨਾ। ਲੈ ਲਿਆ ਤੂੰ ਪੰਗਾ ਨਾਲ ਅੰਨਦਾਤੇ ਦੇ, ਬਹੁਤਾ ਚਿਰ ਹੁਣ ਤੇਰੀ ਲੱਗੇ ਖੈਰ ਨਾ, ਬਹੁਤਾ ਚਿਰ ਹੁਣ ਤੇਰੀ ਲੱਗੇ ਖੈਰ ਨਾ, ਬਹੁਤਾ ਚਿਰ ਹੁਣ ਤੇਰੀ ਲੱਗੇ ਖੈਰ ਨਾ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਹਕੂਮਤ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਹਰਿਆਣਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਨੀਲਾ ਵਾਲੇ ਵੀਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੀਆਂ ਵਿਦੇਸ਼ੀ ਕੰਟਰੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਰੁਪਈਆ ਚਾਂਦੀ ਦਾ, ਮੋਦੀ ਦੇ ਕੋ ਕਿਤਾ ਮਾਂਚੀ ਦਾ। ਓਏ 1 ਰੁਪਈਆ ਚਾਂਦੀ ਦਾ, ਮੋਦੀ ਦੇ
ਮਾਚੀ ਦਾ।
1 ਰੁਪਈਆ ਤਾਰ ਦਾ, ਦੇਖੀਂ ਮੋਦੀ ਹਾਰਦਾ। 1 ਰੁਪਈਆ ਤਾਰ ਦਾ,
ਦੇਖੀਂ ਮੋਦੀ ਹਾਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੱਲ ਗਿਆ ਦਿੱਲੀ ਦਾ ਸਮਾਨ ਸੋਹਣਿਆ, ਹੁਣ ਹਿੱਲ ਗਿਆ ਮੋਦੀ ਦਾ ਸਮਾਨ ਸੋਹਣਿਆ, ਅਸੀਂ ਪੈਣਾ ਕਹਿੰਦੇ ਮੋਦੀ ਵਾਂਗੂ ਥਾਂ ਸੋਹਣਿਆ, ਅਸੀਂ ਪੈਣਾ ਹੁਣ ਮੋਦੀ ਵਾਂਗੂ ਥਾਂ ਸੋਹਣਿਆ, ਜਿਹਦੀ ਆਪਣੀ ਜੇਲ੍ਹ ਨਾ ਛੱਡੀ, ਆਪਣੀ ਲਾਈਨ ਜੇ ਛੱਡੀ, ਅਸੀਂ ਵੀ ਦਿਖਾ ਦਿਆਂਗੇ। ਉਹ ਫਿਰਦਾ ਏ, ਉਹ ਫਿਰਦਾ ਏ, ਥਾਪੀਆਂ ਦੀਆਂ ਮਾਰਦਾ, ਉਹ ਵੀ ਬਤਾ ਦਿਆਂਗੇ। ਉਹ ਫਿਰਦਾ ਏ, ਥਾਪੀਆਂ ਮਾਰਦਾ, ਉਹ ਵੀ ਬਤਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਕਿਸਾਨੀ ਸੰਘਰਸ਼ ਦਾ ਸਮਰਥਨ ਕਰਨ ਲਈ ਪਹਾੜੀ ਤੇ ਪੁੱਜੇ ਹਾਂ, ਤਾਂ ਜੋ ਸਾਡੇ ਵੀਰ ਕਿਸਾਨ ਇੰਨੀ ਠੰਡ ਦੇ ਬਾਵਜੂਦ ਇੰਡੀਆ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਆਪਣਾ ਸੰਘਰਸ਼ ਕਰ ਰਹੇ ਨੇ। ਸੋ ਅਸੀਂ ਵੀ ਇਸ ਸੰਘਰਸ਼ ਦਾ ਹਿੱਸਾ ਬਣਨਾ ਚਾਹੁੰਦੇ ਹਾਂ। ਸਾਡੀ ਮਜਬੂਰੀ ਹੈ ਵੀਰੋ, ਅਸੀਂ ਵਿਦੇਸ਼ਾਂ ਦੀਆਂ ਧਰਤੀਆਂ ਤੇ ਬੈਠੇ ਹਾਂ, ਅਸੀਂ ਆ ਨਹੀਂ ਸਕਦੇ ਕਿਉਂਕਿ ਸਾਡੀਆਂ ਕੁਝ ਆਪਣੀਆਂ ਮਜਬੂਰੀਆਂ ਨੇ। ਕਰੋਨਾ ਦਾ ਕਰਕੇ ਸਰਕਾਰਾਂ ਇਜਾਜ਼ਤ ਨਹੀਂ ਦੇ ਰਹੀਆਂ ਆਉਣ ਜਾਣ ਦੀ। ਇੰਟਰਨੈਸ਼ਨਲ ਟੂਰਿਜ਼ਮ ਠੱਪ ਕੀਤਾ ਹੋਇਆ, ਆਉਣ ਜਾਣ ਦਾ ਸਿਸਟਮ ਬੰਦ ਹੈ, ਫਲਾਈਟਾਂ ਬੰਦ ਕੀਤੀਆਂ ਹੋਈਆਂ ਨੇ, ਏਅਰਪੋਰਟ ਬੰਦ ਕੀਤੇ ਹੋਏ ਨੇ। ਸੋ ਅਸੀਂ
ਆ ਗਿਆ, ਦੋ ਹਾਥੀ ਨੇ।
ਕਿਸਾਨੀ ਸੰਘਰਸ਼ ਦਾ ਸਮਰਥਨ ਕਰਨ ਲਈ ਸਾਰੇ ਵੀਰ ਰਲ ਕੇ ਕਿਸਾਨਾਂ ਦਾ ਸਮਰਥਨ ਕਰਨ ਲਈ ਪਹੁੰਚੇ ਆ। ਸੋ ਅਸੀਂ ਵੀ ਦੇਖੀਏ
ਮੋਦੀ ਬੋਲਣ ਲੱਗ ਗਿਆ।
ਸਾਡੇ ਵੀਰ ਬਾਰਡਰਾਂ ਤੇ ਡਟੇ ਹੋਏ ਨੇ। ਸੋ ਇੱਥੇ ਵੀ ਠੰਡ ਦਾ ਮਾਹੌਲ ਹੈ। ਇਸ ਠੰਡ ਦੇ ਵਿੱਚ ਅਸੀਂ ਵੀ ਕਿਸਾਨਾਂ ਦੀ ਰੀਸ ਕਹਿ ਲਓ, ਕੁਛ ਕਹਿ ਲਓ, ਸਹਾਇਤਾ ਕਰਨਾ ਚਾਹੁੰਦੇ ਹਾਂ। ਤਨ ਮਨ ਧਨ ਦੇ ਨਾਲ ਕਿਸਾਨਾਂ ਦੀ ਸੰਘਰਸ਼ ਦੀ ਸਹਾਇਤਾ ਕਰਨਾ ਚਾਹੁੰਦੇ ਹਾਂ। ਸੋ ਆਉਣ ਵਾਸਤੇ ਮਜਬੂਰ ਹਾਂ, ਨਹੀਂ ਆ ਸਕਦੇ, ਪਰ ਸਾਡਾ ਦਿਲ ਹਮੇਸ਼ਾ ਪੰਜਾਬ ਦੇ ਵਿੱਚ ਧੜਕਦਾ ਹੈ, ਕਿਉਂਕਿ ਸਾਡੀਆਂ ਜੜ੍ਹਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਨੇ। ਅਸੀਂ ਉੱਥੇ ਜੰਮੇ ਹਾਂ, ਉੱਥੇ ਪਲੇ ਹਾਂ, ਉੱਥੇ ਖੇਡੇ ਹਾਂ, ਜਵਾਨ ਹੋਏ ਹਾਂ। ਸਾਡੇ ਪਰਿਵਾਰ, ਸਾਡੇ ਰਿਸ਼ਤੇਦਾਰ ਉੱਥੇ ਵਸਦੇ ਨੇ। ਸਾਡਾ ਉਸ ਧਰਤੀ ਨਾਲ ਦਿਲੀ ਮੋਹ ਆ।
ਜੋ ਵੀ ਉੱਥੇ ਗੱਲਬਾਤ ਹੁੰਦੀ ਹੈ, ਕੋਈ ਦੁੱਖ ਸੁੱਖ ਹੁੰਦਾ ਤਾਂ ਸਾਡੇ ਦਿਲ ਨੂੰ ਹਿਲਾਉਣਾ ਜ਼ਰੂਰ ਲੱਗਦਾ, ਕਿਉਂਕਿ ਸਾਡੀਆਂ ਜੜ੍ਹਾਂ ਨੇ, ਅਸੀਂ ਉਸ ਜੜ੍ਹਾਂ ਨਾਲ ਜੁੜੇ ਹੋਏ ਹਾਂ। ਇਸ ਲਈ ਅਸੀਂ ਇਹਨਾਂ ਕਿਸਾਨ ਵਿਰੋਧੀ ਬਿੱਲਾਂ ਦਾ ਸਮਰਥਨ ਕਰਨ ਦੀ ਬਜਾਏ ਡਟ ਕੇ ਵਿਰੋਧ ਕਰਦੇ ਹਾਂ। ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ, ਜੋ ਤੁਸੀਂ ਕਿਸਾਨ ਹਿਤੈਸ਼ੀ ਬਿੱਲ ਕਹਿੰਦੇ ਹੋ, ਉਹ ਕਿਸਾਨ ਮਾਰੂ ਬਿੱਲ ਨੇ। ਜੇ ਤੁਸੀਂ ਕਿਸੇ ਦਾ ਫਾਇਦਾ ਕਰਨਾ ਚਾਹੁੰਦੇ ਹੋ, ਅਗਲਾ ਫਾਇਦਾ ਨਹੀਂ ਲੈਣਾ ਚਾਹੁੰਦਾ, ਤਾਂ ਇਹਦਾ ਮਤਲਬ ਤੁਸੀਂ ਫਾਇਦਾ ਨਹੀਂ ਕਰ ਰਹੇ, ਤਾਂ ਨੁਕਸਾਨ ਕਰ ਰਹੇ ਹੋ। ਇਸ ਲਈ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਆਪਣੇ ਕਿਸਾਨ ਮਾਰੂ ਬਿੱਲਾਂ ਨੂੰ ਵਾਪਸ ਲਓ ਅਤੇ ਕਿਸਾਨਾਂ ਦੇ ਵਿਰੋਧ ਤੋਂ ਬਚੋ। ਜੇ ਕਿਸਾਨਾਂ ਦਾ ਵਿਰੋਧ ਗੁੱਸਾ ਬਣ ਕੇ ਹੋ ਗਿਆ ਤਾਂ ਬਹੁਤ ਨੁਕਸਾਨ ਹੋਊਗਾ, ਬਹੁਤ ਪਛਤਾਉਣਾ ਪਊਗਾ। ਇਹਨਾਂ ਤੋਂ ਕਹਿੰਦੇ ਹੋਏ ਮੈਂ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ।
ਮੁਰਦਾਬਾਦ, ਮੁਰਦਾਬਾਦ।
ਅਸੀਂ ਸਾਰੇ ਵੀਰ ਅੱਜ ਇਸ ਲਈ ਇਕੱਠੇ ਹੋਏ ਹਾਂ, ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਇੰਡੀਆ ਵਿੱਚ ਕਿਸਾਨ ਵਿਰੋਧੀ ਬਿੱਲਾਂ ਨੂੰ ਲੈ ਕੇ ਜੋ ਇੰਨੀ ਠੰਡ ਵਿੱਚ ਸੰਘਰਸ਼ ਚੱਲ ਰਿਹਾ ਹੈ, ਅਸੀਂ ਵੀ ਉਸ ਵਿੱਚ ਆਪਦਾ ਬਣਦਾ ਯੋਗਦਾਨ ਪਾ ਸਕੀਏ। ਪ੍ਰਦੇਸ਼ਾਂ ਵਿੱਚ ਮੌਜੂਦ ਹਾਂ, ਜੋ ਧਰਨੇ ਤੇ ਨਹੀਂ ਪਹੁੰਚ ਸਕਦੇ, ਪਰ ਸਾਨੂੰ ਪਤਾ ਹੈ ਕਿ ਸਾਡਾ ਦਿਲ ਤੇ ਦਿਮਾਗ 24 ਘੰਟੇ ਇੰਡੀਆ ਰਹਿੰਦਾ ਹੈ। ਸਾਨੂੰ ਪੂਰਾ ਯਕੀਨ ਹੈ ਕਿ ਫੈਸਲਾ ਸਾਡੇ ਕਿਸਾਨ ਭਰਾਵਾਂ ਦੇ ਹੱਕ ਵਿੱਚ ਹੀ ਹੋਵੇਗਾ। ਅਸੀਂ ਸਾਰੇ ਦਿਨ ਰਾਤ ਇਹ ਅਰਦਾਸ ਕਰਦੇ ਹਾਂ ਕਿ ਕਿਸਾਨਾਂ ਨੂੰ ਉਹਨਾਂ ਦੇ ਹੱਕ ਛੇਤੀ ਤੋਂ ਛੇਤੀ ਪ੍ਰਾਪਤ ਹੋਣ ਤੇ ਮੋਦੀ ਦਾ ਹੰਕਾਰ ਟੁੱਟੇ ਅਤੇ ਸਾਰੇ ਸਾਡੇ ਬਜ਼ੁਰਗ, ਮਾਵਾਂ, ਭੈਣ, ਭਰਾ, ਬੱਚੇ ਆਪਣੇ ਆਪਣੇ ਘਰੇ ਸੁੱਖੀ ਸਾਂਦੀ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਵਿਡ-19 ਦੇ ਹਦਾਇਤਾਂ ਦੇ ਕਾਰਨ ਇਹ ਬੱਚੇ ਇੱਕ ਸੰਘਰਸ਼ ਵਿੱਚ ਸ਼ਾਮਲ ਨਹੀਂ ਹੋ ਸਕੇ, ਪਰ ਫਿਰ ਵੀ ਜਜ਼ਬਾ, ਇਹਨਾਂ ਨੂੰ ਸਲਾਮ ਹੈ ਇਹਨਾਂ ਛੋਟੇ ਬੱਚਿਆਂ ਨੂੰ ਕਿ ਇਹਨਾਂ ਨੇ ਘਰ ਦੇ ਵਿੱਚ ਹੀ ਰਹਿ ਕੇ ਇਸ ਕਿਸਾਨਾਂ ਦੇ ਹੱਕ ਵਿੱਚ ਸਰਕਾਰ ਦਾ ਵਿਰੋਧ ਕੀਤਾ ਹੈ।